ਜੀ ਪਾਣੀ ਪੁੱਜਦਾ ਕਰ ਰਹੀ ਹੈ ਖੇਡ ਮੈਦਾਨ ਦੇ ਵਿੱਚ ਆ ਤੇ ਖਿਡਾਰੀ ਵੀ ਬੂਟੇ ਭਾਜੀ ਪਾਣੀ ਥੋੜਾ ਪੁੱਜਦਾ ਕਰ ਰਹੇ ਹੋ। ਵਾਹ ਸਿੰਕੇ ਵਾਲੀ ਉਹਨਾਂ ਜੱਫਾ
ਭਾਵੇਂ ਲਾਲੂ ਮਾਜਰੇ ਵਾਲੇ ਖੇਡ ਮੈਦਾਨ ਦੇ ਵਿੱਚ ਵੱਧ ਚੁੱਕੇ ਹੈ। ਸੋ ਦੁਆਬਾ ਪੇਂਡੂ ਕਬੱਡੀ ਲੀਗ ਦੀ ਮੈਨੇਜਮੈਂਟ ਕਮੇਟੀ ਨੂੰ ਬੇਨਤੀ ਹੈ ਜੀ, ਟੀਮ ਪ੍ਰੋਪਰ ਖੇਡ ਮੈਦਾਨ ਦੇ ਵਿੱਚ ਆਵੇ ਤੇ ਕੋਚ ਨੋਟ ਕਰ ਲੈਣ। ਲਓ ਸਾਹਮਣੇ ਵੇਖ ਲਾ, ਚਾਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਮਲਸਿਆਂ ਦੀ ਟੀਮ ਦਾ ਕਿਹੜਾ ਜਾਫੀ ਆ? ਮੁੰਡਾ ਹੋ ਗਿਆ ਮੂਹਰੇ, ਲੱਗਦਾ ਹੋਇਆ ਯੋਰ ਹੋ ਗਈ। ਬੱਲੇ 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 ਬੱਲੇ, ਕਬੱਡੀ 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 ਕਬੱਡੀ। ਵਾਹ ਮੁੰਡਿਆ, ਸਿਰੇ ਦਾ ਜੱਫਾ ਲੱਗਣ ਆ ਰਿਹਾ। ਲੈ ਵੀ ਖਾਨੋ ਵਾਲਿਓ, ਤਾੜੀਆਂ ਮਾਰ ਦਿਓ ਮੁੰਡੇ ਲਈ ਜ਼ੋਰਦਾਰ।
ਔਰ ਸਾਡੇ ਕਹਿੰਦੇ ਬਹੁਤ ਸਤਿਕਾਰ ਨੇ ਇਕਬਾਲ ਸਿੰਘ ਭਾਲਾ ਔਰ ਕਬੱਡੀ ਦੇ ਬਹੁਤ ਵੱਡੇ ਖਿਡਾਰੀਆਂ 'ਚ ਨਾਮ ਰਿਹਾ ਹੈ ਤੇ ਉਹ ਵੀ ਸਾਨੂੰ ਅੱਜ ਇਸ ਕਬੱਡੀ ਕੱਪ ਦੇ ਵਧੀਆ ਲੱਗਾ ਤਾਂ ਇੱਕ ਵਾਰੀ ਤਾੜੀਆਂ ਦੇ ਉੱਪਰ ਮਾਰ ਦਿਓ। ਅੱਜ ਖਾਨੋਵਾਲ ਵਾਲੇ ਦੁਆਬਾ ਤੇ ਲੀਗ ਦਾ ਵੱਡਾ ਕਬੱਡੀ ਕੱਪ ਹੋ ਰਿਹਾ ਹੈ। ਆ ਮੈਚ ਵੀ ਇਹੋ ਜਿਹਾ ਹੋਇਆ ਜਿਹੜਾ ਮੈਚ ਪਹਿਲਾਂ ਹੋਇਆ ਸੀ, ਜਿਹੜਾ ਮੈਚ ਪੈਂਦੀ ਰੇਡ ਤੇ ਕਮਲ ਜੱਫਾ ਸਿਰੇ ਦਾ ਲਾ ਕੇ ਨੰਬਰ ਜਿਹੜਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੈ। ਥੋੜੀ ਜਿਹੀ ਰਾਜੇ ਵੀ ਹੋਣੀ ਥੱਲੇ ਦੇ ਰਿਹਾ ਹੈ, ਜ਼ਰੂਰ ਸਫਰ ਕਰ ਸਤਿਕਾਰ ਹੈ, ਮਾਣ ਹੈ। ਦੁਆਬਾ ਪੇਂਡੂ ਲੀਗ ਸੀਜ਼ਨ ਦਸ ਦੀ ਵੱਡੀ ਬਾਗਡੋਰ ਤੁਸੀਂ ਤੁਹਾਡੇ ਹੱਥ ਵਿੱਚ ਹੈ।
ਪਾਉਣ ਲਈ ਤਿਆਰ ਬਰ ਤਿਆਰ ਹੈ। ਲਓ ਕਹਿੰਦੇ ਉਧਰ ਸਾਦਕਪੁਰੀਏ ਦੀ ਆ ਦੂਜੀ ਰੇਡ ਪੰਜ ਸੌ ਦੀ ਆ ਬਿੱਟੂ ਕੋਚ ਹੋਣਾ ਵੱਲੋਂ। ਆਓ ਚਾਰ ਜਾਫੀ ਇੱਕ ਪਾਸੇ ਜਾਫਾ ਐ ਨਾ ਕਹਿੰਦੇ ਵੀ ਨਾਲ ਬਾਣਾ ਲੱਗਾ ਹੋਇਆ। ਲਓ ਵੱਜ ਗਿਆ ਛਾਲ। ਆ ਕਹਿੰਦੇ ਜਵਾਨ ਇੱਕ ਤਗੜਾ ਅੰਕ ਜੋੜ ਗਿਆ। ਰਾਜੂ ਕਰੀ ਗੱਲ ਅਗਲੀ।
ਇੰਸਪੈਕਟਰ ਸਾਹਿਬ ਸ਼ਬਤੇਜ ਸਿੰਘ ਜੀ ਟਿੱਬਾ ਸਾਡੇ ਦਰਮਿਆਨ ਪੁੱਜੇ ਆ ਭਰਾ।
ਹਾਂਜੀ, ਜੋ ਅੱਜ ਮੇਜਰ ਲੀਗ ਪਹਿਲੀ ਅਸੀਂ ਕਰਵਾਈ ਆ, ਪਿੰਡ ਦੀ ਗ੍ਰਾ- ਗ੍ਰਾਮ ਪੰਚਾਇਤ, ਸਾਰੇ ਨਗਰ ਵਾਸੀ, ਵਿਦੇਸ਼ ਵਾਲੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ, ਬੜੀ ਖੁਸ਼ੀ ਹੋਈ ਆ, ਕਿਉਂਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਨਸ਼ਿਆਂ ਤੋਂ, ਮਾੜੀ ਸੰਗਤ ਤੋਂ ਬਚਾਉਣ ਵਾਸਤੇ ਖੇਡਾਂ ਵੀ ਜ਼ਰੂਰੀ ਆ।
ਐਨਆਰਆਈ ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਸਹਿਯੋਗ ਰਿਹਾ?
ਬਹੁਤ ਜ਼ਿਆਦਾ, ਐਨ ਆਰ I ਵੀਰਾਂ ਦਾ ਜ਼ਿਆਦਾ ਸਹਿਯੋਗ ਆ। ਗ੍ਰਾ- ਗ੍ਰਾਮ ਪੰਚਾਇਤ ਦਾ ਵੀ ਨਾਲ ਹੀ ਆ ਪੂਰਾ ਜੀ, ਕਿਉਂਕਿ ਐਨ ਆਰ I ਵੀਰ ਸਾਡੇ ਬਾਹਰ ਜਾਂਦੇ, ਉਸ ਤੋਂ ਬਗੈਰ ਅਸੀਂ ਕਰਵਾ ਹੀ ਨਹੀਂ ਸਕਦੇ। ਹੋਰ ਖੇਡ ਮੇਲੇ ਵੱਖਰੀ ਪਿੰਡ ਦੇ ਵਿਕਾਸ ਵਾਸਤੇ ਵੀ ਸਾਡੇ ਐਨ ਆਰ I ਵੀਰ ਬੜਾ ਸਹਿਯੋਗ ਕਰ ਰਹੇ ਆ। ਹੋਰ ਇੱਕ ਜੋ ਗਰੀਬ ਲੜਕੀਆਂ ਦੇ ਵਿਆਹ ਕਰਵਾਉਣ ਵਾਸਤੇ ਤੇ ਜੋ ਕਿ ਬਿਮਾਰ ਹੋ ਜਾਂਦਾ, ਅੱਖਾਂ ਦੇ ਕੈਂਪ ਆਪਰੇਸ਼ਨ ਕਰਵਾ ਰਹੇ ਆ। ਬਹੁਤ ਜ਼ਿਆਦਾ ਸਹਿਯੋਗ ਐਨ ਆਰ I ਵੀਰਾਂ ਦਾ।
ਟੂਰਨਾਮੈਂਟ ਦੀ ਗੱਲ ਕਰੀਏ, ਕਿੰਨਵਾਂ ਟੂਰਨਾਮੈਂਟ ਹੈ?
ਟੂਰਨਾਮੈਂਟ ਤਾਂ ਵੈਸੇ ਤਾਂ ਕਾਫੀ ਕਰਵਾ ਰਹੇ, ਜਿਹੜਾ ਮੇਜਰ ਅੱਜ ਦੁਆਬਾ ਲੀਗ ਆ, ਇਹ ਪਹਿਲਾਂ ਕਰਵਾ ਰਹੇ ਸੀ।
ਚਾਰ ਜਾਫੀਆਂ ਦੇ ਉੱਪਰ ਚਿੱਟੀ ਵਾਲੇ ਨੇ ਕਬੱਡੀ ਪਾਈ ਹੈ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਇਹ ਸੰਦੇਸ਼ ਦਿੰਦੇ ਆ ਬਈ ਆਉਣ ਵਾਲੇ ਸਮੇਂ ਮਾੜੀ ਸੰਗਤ ਤੋਂ ਬਚੋ, ਖੇਡਾਂ ਨਾਲ ਜੁੜੋ, ਕੋਈ ਵੀ ਖੇਡਾਂ ਕਰੋ।
ਦੋ ਜਾਫੀ, ਦੋ ਪੈਂਤੀ ਮਿਲ ਗਈ ਆਪਣੀ ਟੀਮ ਦੇ। ਹੁਣ ਕਿਹੜਾ ਜਾਫੀ ਹੱਥਾਂ ਕੇ ਕਮਾਲ ਕਰ ਰਿਹਾ ਹੈ? ਹੁਣ ਕਿਹੜਾ ਜਾਫੀ ਕਮਾਲ ਕਰੇਗਾ ਪਈ ਹੈ?
ਅਸੀਂ ਜ਼ਰੂਰੀ ਨਹੀਂ ਕਹਿੰਦੇ ਕਬੱਡੀ ਖੇਡੋ, ਹੋਰ ਖੇਡਾਂ ਬਹੁਤ ਆ, ਉਹਦੇ ਵਿੱਚ ਕਰ ਨਸ਼ਿਆਂ ਤੋਂ ਬਚਣ, ਇਹੀ ਸੰਦੇਸ਼ ਦੇ ਰਹੇ।
ਮੈਂ ਵੀ ਸਮਾਇਆ ਆ ਗਿਆ ਟੁੱਟ ਕੇ ਕਾਸ਼ਮੀਰੀਆਂ ਨੂੰ ਇਹਦਾ ਬੜੀਆਂ ਭਰਾ ਤੇ ਬੜੇ ਪਿੰਡੀਆਂ ਬੜੇ ਪਿਆਰੀ ਤਗੜੀਆਂ ਕਿਤਾਬਾਂ ਦਾ ਕਰਿਆ ਕਹਿੰਦੇ ਹਾਲ ਪੂਰੀਆ ਚੱਲਿਆ
ਸਰਪੰਚ ਸਾਹਿਬ, ਜਿਹੜੇ ਐਨ ਆਰ ਆਈ ਭਰਾ ਨਹੀਂ ਆ ਸਕੇ, ਉਹ ਬਾਹਰ ਬੈਠੇ ਵੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸ਼ੁਕਰੀਆ ਅਦਾ ਕਰਨਾ ਚਾਹੋਗੇ?
ਹਾਂਜੀ, ਅਸੀਂ ਅੱਗੇ ਤੋਂ ਮੈਸੇਜ ਇਹ ਦੇਣਾ ਚਾਹੁੰਦੇ ਆ, ਚਲੋ ਐਕਟੀ ਅਚਾਨਕ ਖੜੇ ਪੈਰ ਰੱਖੇ ਗਏ ਮੈਚ, ਅੱਗੇ ਤੋਂ ਬਾਹਰਲੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਕਹਾਂਗੇ ਵੱਧ ਤੋਂ ਵੱਧ ਤੁਸੀਂ ਮੈਚਾਂ ਦੇ ਵਿੱਚ ਆਪਣਾ ਸ਼ਾਮਲ ਹੋਵੋ।
ਕਬੱਡੀ ਬੁਲਾ ਮੇਰਾ ਪੈਂਤੀ ਐ ਮੇਰੇ ਆਕਾਸ਼ ਸਿੰਘ ਭਾਈ ਦੀ ਜ਼ਿੰਦਗੀ ਦਾ ਨਾਲ ਦੋਸਤੋ ਕਟਾ ਤੇ ਜੱਟ ਸੁਰਿੰਦਰ ਮਨਿਆਰ ਸਾਹਿਬ ਰਾਜਵੰਤ ਸੰਧੂ ਸਾਹਿਬ ਪ੍ਰਤਾਪਾ ਕਬੱਡੀ ਤੋਂ ਵੀ ਕਰੇਗਾ ਮਨਜੀਤ ਸਿੰਘ ਢੀਂਡਸਾ ਸੋਨੂ
ਜਿਹੜੇ ਨਹੀਂ ਆ ਸਕਦੇ ਉਹ ਹਰ ਤਰ੍ਹਾਂ ਹਰ ਸਾਲ ਇਸ ਤਰ੍ਹਾਂ ਸਹਿਯੋਗ ਕਰਦੇ ਰਹਿਣ।
ਪੰਜਾਬ ਵਿੱਚ ਵੀ ਤੁਹਾਨੂੰ ਸਾਰੇ ਲੋਕੀ ਵੇਖ ਰਹੇ, ਪੰਜਾਬ ਵਿੱਚ,
ਕਾਠੀ ਵਾਲਾ ਤੇ ਸੁਖਾ ਚੱਕਾ ਵਾਲਾ
ਹਾਂਜੀ
ਕਪੂਰਥਲੇ ਜ਼ਿਲ੍ਹੇ ਵਿੱਚ ਵੀ,
ਪ੍ਰਤਾਪ
ਹਾਂਜੀ,
ਕੀ ਕਹਿਣਾ ਚਾਹੋਗੇ ਸਾਰਿਆਂ ਨੂੰ?
ਔਰ ਮਾਣੇ ਡਾਕਟਰ ਨੇ ਆਪ ਪੂਰੀਆ ਔਰ ਮੇਰੇ ਕੱਢ ਕੇ ਬਾਹਰ ਮਾਰਿਆ ਪਰ ਸਾਰੇ ਮਾਣਾ ਦੇ ਤੇਰੇ ਨਾਲ ਵੱਡਾ ਕੇ ਮੈਦਾਨ ਵਿੱਚ ਆ ਗਿਆ।
ਸਾਰਿਆਂ ਨੂੰ ਇਹੀ ਸੰਦੇਸ਼ ਦਿੰਦੇ ਆ ਕਿ ਸਾਰੇ ਪੰਜਾਬ ਨੂੰ ਜਿੰਨੇ ਤੱਕ ਦੁਨੀਆ ਦੇਖਦੇ ਆ ਤੇ ਬੱਚਿਆਂ ਨੂੰ ਗਾਂਹ ਆਉਣ ਵਾਲੀ ਜਨਰੇਸ਼ਨ ਨੂੰ ਬਚਾਓ, ਉਹਨਾਂ ਨੂੰ ਚੰਗੀ ਸੇਧ ਦਿਓ, ਖੇਡਾਂ ਨਾਲ ਜੋੜੋ।
ਅਗਲੀ ਕਬੱਡੀ ਪਾਦਰੀ ਮਨਾ ਸਿੰਘ ਸਾਹਿਬ ਮੇਰੇ ਵਾਲਿਆ ਬੰਦਾ ਵੱਡੀ ਮਾਇਆ ਜਾਫੇ ਆਪਣੀ ਕਬੱਡੀ ਹੋ ਗਿਆ।
ਇਹ ਸਾਡੀ ਗ੍ਰਾਮ ਪੰਚਾਇਤ ਨਵੀਂ ਬਣੀ ਆ, ਬਹੁਤ ਹੀ ਉਦਮ ਦੇ ਨਾਲ ਐਨ ਆਰ I ਵੀਰਾਂ ਨੇ ਬਾਹਰੋਂ ਮਾਇਆ ਇਕੱਠੀ ਕਰਕੇ ਬਹੁਤ ਭੇਜੀ ਆ।
ਨੇ ਸਾਡੀ ਜ਼ਿੰਦਗੀ ਦਾ ਮਾਣ ਸਾਰੇ ਭਰਾ ਇਹਨਾਂ ਨੂੰ ਐਨਆਰਆਈ ਵੱਲੋਂ ਪਿਆਰ ਕਰਦਾ ਹੋਇਆ ਔਰ ਧਾਗਾ ਸੰਧੂ ਪਰਿਵਾਰ ਵੱਲੋਂ ਔਰ ਰੋਜ਼ ਕਬੱਡੀ ਦਾ ਚੌਕ ਹੋਇਆ।
ਉਹ ਕਹਿੰਦੇ ਵੀ ਸਾਡੇ ਨਗਰ ਨੂੰ, ਖਾਨੋਵਾਲ ਨੂੰ ਸਾਫ਼ ਸੁਥਰਾ ਬਣਾਓ, ਤਰੱਕੀ ਦੇ ਵਿੱਚ ਸਾਡਾ ਨਗਰ ਆਵੇ, ਦੁਨੀਆ ਦੇ ਵਿੱਚ ਸਾਡਾ ਨਾਂ ਖਾਨੋਵਾਲ ਦਾ ਰੋਸ਼ਨ ਹੋਵੇ।
ਇਹ ਸਾਡੇ ਆ ਕੇ ਆਪਣੇ ਖਾਤੇ ਵਿੱਚ ਪਹਿਲਾ ਨੰਬਰ ਹੋ ਗਿਆ।
ਉਹ ਗ੍ਰਾਮ ਪੰਚਾਇਤ ਨੂੰ ਬਹੁਤ ਉਹਨਾਂ ਨੇ ਮਾਇਆ ਭੇਜੀ ਆ ਔਰ ਨਗਰ ਦੇ ਵਿੱਚ ਟੂਰਨਾਮੈਂਟ ਕਰਾਓ ਔਰ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ।
ਕਬੱਡੀ ਦਾ ਇੱਕ ਪਾਸੇ ਖੜਾ ਹੋਇਆ ਨਾਲ ਕੋਹਲੀ ਨਾਲ ਗੋਬਿੰਦ ਨੇ ਚਿੱਟੀ ਆਪ ਦੇ ਤੋਂ ਆਪ ਕਬੱਡੀ ਦਾ ਕੰਨਾ ਕਹਿੰਦੇ ਸੰਧੂ
ਇਹਨਾਂ ਨੇ ਸਕੂਲ ਦੇ ਉੱਪਰ ਬਹੁਤ ਰੁਪਈਆ, ਪ੍ਰਾਇਮਰੀ ਸਕੂਲ ਦੇ ਉੱਪਰ ਲੱਖਾਂ ਦੇ ਹਿਸਾਬ ਨਾਲ ਐਨ ਆਰ ਆਈ ਤੇ ਪੰਚਾਇਤ ਨੇ ਪੈਸਾ ਲਾਇਆ ਹੁਣੇ ਤਾਜ਼ਾ ਤਾਜ਼ਾ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਯਾਰਾਂ ਦੇ ਯਾਰ ਨੂੰ ਕਿ ਅੱਜ ਕੱਲ੍ਹ ਦੇ ਕਿਹਨੂੰ ਕਰਦੇ ਲੇਕਿਨ ਕੱਲ ਸਾਡੇ ਵਾਲੇ
ਇਹ ਮੈਂ ਕਹਿਣਾ ਚਾਹੁੰਦਾ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਹੋ, ਪੜ੍ਹਾਈ ਵੱਲ ਹੋ, ਦੇਸ਼ ਤਰੱਕੀ ਕਰੇ। ਤੇ ਜਿਹੜੀ ਸਾਡੀ ਗ੍ਰਾਮ ਪੰਚਾਇਤ ਆ, ਇਹਨਾਂ ਨੇ ਪ੍ਰਾਇਮਰੀ ਸਕੂਲ, ਸਾਡੇ ਗੁਰਦੁਆਰੇ ਜਿਹੜੀ ਕਮੇਟੀ ਆ, ਇਹਨਾਂ ਨੇ ਪਿੰਡ ਦਾ ਵਿੱਚ ਇੰਨਾ ਵਧੀਆ ਲੰਗਰ ਦਾ ਔਰ ਰਹਿਣ ਸਹਿਣ ਦਾ ਸੁ- ਸੁਵਿਧਾ ਕੀਤੀ ਆ।
ਇਹ ਹੈ ਸਾਹਮਣੇ ਦਵਿੰਦਰ
ਔਰ ਐਨ ਆਰ I ਵੀਰਾਂ ਨੇ ਸਾਡੇ ਨਗਰ ਦੇ ਵਿੱਚ ਕੋਈ ਵੀ ਦੁੱਖ ਸੁੱਖ ਹੋਇਆ ਵਾ, ਲੜਕੀਆਂ ਦਾ ਵਿਆਹ ਹੋਇਆ, ਕੋਈ ਦੁੱਖ ਦਾਰੂ ਦਾਰੂ ਦੀ ਨਾ ਕਿਸੇ ਤਰ੍ਹਾਂ ਦਾ ਬਿਮਾਰ ਹੋਇਆ, ਉਹਦਾ ਇਲਾਜ ਕਰਾਉਣ ਲਈ ਲੱਖਾਂ ਰੁਪਏ ਖਰਚੇ ਆ।
ਹੁਣ ਮੈਂ ਵੇਖਣਾ ਚੱਲ ਖੜੀ ਆ ਗਈ ਹੈ,
ਇਹ ਸਾਡੀ ਗ੍ਰਾਮ ਪੰਚਾਇਤ ਸਰਪੰਚ ਹਰਜਿੰਦਰ ਸਿੰਘ ਦੀ ਅਗਵਾਈ 'ਚ ਸਾਰਾ ਕੰਮ ਹੋ ਰਿਹਾ।
ਠੀਕ ਆ ਗਈ ਪਹਿਲਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ।
ਐਨ ਆਰ ਆਈ ਭਰਾਵਾਂ ਦੇ ਨਾਲ ਨਾਲ ਸਰਪੰਚ ਸਾਹਿਬ ਨੂੰ ਕਿੰਨੀ ਮਿਹਨਤ ਕੀਤੀ ਕਰਨੀ ਪਈ ਟੂਰਨਾਮੈਂਟ ਲਈ?
ਇਹ ਇਹਨਾਂ ਇਹਨਾਂ ਦੀ ਬਦੌਲਤ ਹੀ ਆ। ਸਾਡੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਬੈਠੇ ਆ ਨਿੰਦਰ ਸਿੰਘ ਜੀ, ਨਾਲ ਸਾਡੀ ਸਾਰੀ ਕਮੇਟੀ ਗ- ਗੁਰਦੁਆਰਾ ਸਾਹਿਬ ਦੀ ਬੈਠੀ ਆ। ਇਹ ਸਾਰੇ ਮਿਹਨਤੀ ਬੰਦੇ ਆ, ਬਹੁਤ ਜ਼ਿਮੀਂਦਾਰ ਆ, ਵੱਡੇ ਜ਼ਿਮੀਂਦਾਰ ਆ, ਨਾਲ ਖੇਤੀ ਦੇ ਵਿੱਚ ਵੀ, ਦੇਸ਼ ਦੇ ਅੰਨ ਦੇ ਵਿੱਚ ਵੀ ਇਹ ਆਪਣਾ ਯੋਗਦਾਨ ਪਾਉਂਦੇ ਆ ਜੀ।
ਬਹੁਤ ਬਹੁਤ ਮਿਹਰਬਾਨੀ।
Right, thank you, thank you.